ਜਸਪੀਲ ਕੌਰ ਨੇ ਸ਼੍ਰੀਮਤੀ ਹਰਪਾਲ ਕੌਰ ਜੀ ਨੂੰ ਹਿਬਾ ਯਾਨੀ ਕਿ ਗਿਫਟ দান ਕੀਤੀ ਆ ਕੀ ਭਗਵਾਨ ਸਿੰਘ ਮਾਨ ਦੱਸਣਗੇ ਕਿ ਉਹਨਾਂ ਨੇ ਇਹ ਗਿਫਟ ਕਿਵੇਂ ਲਈ ਹੈ ਕਿਉਂ ਲਈ ਹੈ ਮਨਾਨ ਆਪਣੀ ਭਾਬੀ ਨੂੰ ਗਿਫਟ ਦੇ ਰਹੀ ਆ ਤੇ ਪਤਨਪਤ ਮਾਨ ਦਾ ਇਹਨਾਂ ਤੋਂ ਵੰਡਦਾ ਦੱਸਣਾ ਕਿ ਉਹ ਜਿਹੜਾ ਪਾਵਾਂ ਕਿ 67 ਲੱਖ 70 ਹਜ਼ਾਰ ਸਰਕਾਰੀ ਕੀਮਤ ਆ ਪਰ ਜੀਮਤ ਤਾਂ ਸਾਰੀ ਦੁਨੀਆ ਜਾਣਦੀ ਕਿ ਮਾਰਕੀਟ ਵੈਲਿਊ ਉੱਤੇ 70 ਹਜ਼ਾਰ 70 ਲੱਖ ਦੇ ਹਿਸਾਬ ਨਾਲ 3 ਕਰੋੜ ਰੁਪਏ ਦੀ ਸਕੀਨ ਆ ਇੱਕ ਚੀਫ ਮਿਨਿਸਟਰ ਅੱਜ ਕਿ ਉਹ ਬਤੌਰ ਚੀਫ ਮਿਨਿਸਟਰ ਇਸ ਤਰ੍ਹਾਂ ਦੀ ਜ਼ਮੀਨ ਕਿਸੇ ਤੋਂ ਵੀ ਜਾਂ ਆਪਣੇ ਕਰੀਬੀ ਕਿਸੇ ਰਿਸ਼ਤੇਦਾਰ ਤੋਂ ਜਿਹੜਾ ਕਿ ਬਲੱਡ ਰਿਲੇਸ਼ਨ ਨਹੀਂ ਹੈ ਉਸ ਦੇ ਮਦਰ ਉਸ ਤੋਂ ਗਿਫਟ ਲੈ ਸਕਦੇ ਨੇ ਸਾਰੇ ਹੀ মিডিਆ ਦਾ ਸਵਾਗਤ ਹੈ ਜੀ ਅੱਜ ਇੱਕ ਬੜਾ ਇੰਪੋਰਟੈਂਟ ਇਸ਼ੂ ਚੀਫ ਮਿਨਿਸਟਰ ਦੇ ਪਰਿਵਾਰ ਨਾਲ ਤੁਲਕ ਰੱਖਣ ਦਾ ਇੰਪ੍ਰੋਪਰਾਈਟੀ ਅਨੈਥੀਕਲ ਟਰਾਂਜੈਕਸ਼ਨਸ ਬੇਨਾਮੀ ਇਨ ਨੇਚਰ ਉਹਦਾ ਮੁੱਦਾ ਮੈਂ ਤੁਹਾਡੇ ਰਾਹੀਂ ਜ਼ਰੀਏ ਸਾਰੀ ਦੁਨੀਆ ਦੇ ਵਿੱਚ ਉਠਾਉਣ ਲੱਗਾ ਔਰ ਇਸ ਦੀ ਬਕਾਇਦਾ ਇੱਕ ਕੰਪਲੇਂਟ ਔਨਰੇਬਲ ਗਵਰਨਰ ਪੰਜਾਬ ਨੂੰ ਭੇਜ ਦਿੱਤੀ ਫੋਰ ਐਨ ਇੰਡੀਪੈਂਡੈਂਟ ਇਨਕੁਆਇਰੀ ਬਾਏ ਐਨੀ ਏਜੰਸੀ ਵੈਦਰ ਇਟਸ ਸੀਬੀਆਈ ਔਰ ਈਡੀ ਕਿਉਂਕਿ ਪੰਜਾਬ ਦੀ ਵਿਜੀਲੈਂਸ ਪੰਜਾਬ ਪੁਲਿਸ ਨੇ ਤਾਂ ਖੁਦ ਦੇ ਚੀਫ ਮਿਨਿਸਟਰ ਸਾਹਿਬ ਦੀ ਕੋਈ ਇਨਕੁਆਇਰੀ ਨਹੀਂ ਕਰਨੀ ਉਹ ਤਾਂ ਦੂਜਿਆਂ ਨੂੰ ਇਨਕੁਆਇਰੀ ਕਰਨ ਵਾਸਤੇ ਤੇ ਦੂਜਿਆਂ ਦੇ ਸਵਾਲ ਪੁੱਛਣ ਵਾਸਤੇ ਤੇ ਤੰਗ ਕੌਣ ਡਰਾਉਣ ਵਾਸਤੇ ਰੱਖਿਆ ਮਸਲਾ ਇਹ ਹੈ ਕਿ ਇੱਕ ਟੈਪੀ ਪਿੰਡ ਹੈ ਬਰਨਾਲਾ ਮਾਨਸਾ 메인 ਰੋਡ ਦੇ ਉੱਤੇ ਹਾਈਵੇ ਦੇ ਪਿੰਡ ਸਿੱਤ ਇਹ ਪਿੱਖੀ ਸਬ ਤਹਿਸੀਲ ਦੇ ਵਿੱਚ ਪਿੰਡ ਆਉਂਦਾ ਉੱਥੇ ਐਸੇ ਹੀ 20 ਮਾਰਚ ਸੌਰੀ 20 ਮਾਰਚ 2023 ਚ ਸਾਰੇ ਡਾਕੂਮੈਂਟਸ ਮੇਰੇ ਕੋਲ ਨੇ ਯੂ ਕੈਨ ਆਲ ਸੀ ਮੈਂ ਤੁਹਾਨੂੰ WhatsApp ਦੇ ਉੱਤੇ ਸਾਰੀ ਕੰਪਲੇਨ ਦੀ ਕਾਪੀ ਵੀ ਭੇਜ ਦਿੱਤੀ ਆ ਇਹ ਹੈਗਾ ਮਸਲਾ 20 ਮਾਰਚ 2023 ਨੂੰ ਇੱਕ ਬੀਬੀ ਜਸਮੀਲ कौर ਜੋ ਕਿ ਭਗਵੰਤ ਮਾਨ ਦੀ ਸੱਕੀ ਪੂਆ ਹੈ ਜਿਸ ਦਾ ਪਿੰਡ ਸ਼ੇਰੋਂ ਸੰਗਰੂਰ ਜ਼ਿਲ੍ਹੇ ਵਿੱਚ ਰਹਿਣ ਵਾਲੀ ਸੀ ਉਹਨਾਂ ਨੇ ਲਗਭਗ ਕੋਈ ਇਹ ਰਕਬਾ ਹੈਗਾ ਸਿਗਾ ਜੀ ਅ ਕੋਈ 4.4 ਏਕੜ ਜ਼ਮੀਨ ਉਹਨਾਂ ਨੇ 20 ਮਾਰਚ 2023 ਨੂੰ ਆਪਣੀ ਆ ਭਾਬੀ ਨੂੰ ਯਾਨੀ ਕਿ ਭਗਵਾਨ ਸਿੰਘ ਮਾਨ ਦੇ ਮਾਤਾ ਜੀ ਹਰਪਾਲ ਕੌਰ ਜੀ ਦੇ ਨਾਮ ਦੇ ਉੱਤੇ ਹਿਬਾ ਕਰ ਦਿੱਤੀ ਹਿਬਾ ਮਤਲਬ ਹੁੰਦਾ ਕਿ ਗਿਫਟ ਡੀਡ ਬਣਾ ਕੇ ਉਹਨਾਂ ਨੂੰ ਉਹ ਤੋਹਫੇ ਦੀ ਸ਼ਕਲ ਵਿੱਚ ਦੇ ਦਿੱਤੀ ਔਰ ਉਸ ਦਾ ਕਲੈਕਟਰ ਰੇਟ ਜਿਹੜਾ ਰੱਖਿਆ ਗਿਆ ਉਹ 67 ਲੱਖ 70000 ਰੁਪਏ ਇਸ 38 ਇਸ 36 ਕਨਾਲ ਤੇ 3 ਮਰਲੇ ਐਗਜ਼ੈਕਟ ਰਕਵਾ ਹੈ ਇਸ ਦਾ ਜਿਹੜਾ ਸਟੈਂਪ ਡਿਊਟੀ ਅਦਾ ਕੀਤੀ ਗਈ ਆ ਉਹ 2 ਲੱਖ ਤੇ 3000 ਰੁਪਇਆ ਇੱਥੇ ਸਵਾਲ ਇਹ ਉੱਠਦਾ ਕਿ ਇੱਕ ਚੀਫ ਮਿਨਿਸਟਰ ਹੈ ਅੱਜ ਕੀ ਉਹ बतौर ਚੀਫ ਮਿਨਿਸਟਰ ਇਸ ਤਰ੍ਹਾਂ ਦੀ ਜ਼ਮੀਨ ਕਿਸੇ ਤੋਂ ਵੀ ਜਾਂ ਆਪਣੇ ਕਰੀਬੀ ਕਿਸੇ ਰਿਸ਼ਤੇਦਾਰ ਤੋਂ ਜਿਹੜਾ ਕਿ ਬਲੱਡ ਰਿਲੇਸ਼ਨ ਨਹੀਂ ਹੈ ਉਸ ਦੇ ਮਦਰ ਉਸ ਤੋਂ ਗਿਫਟ ਲੈ ਸਕਦੇ ਨੇ ਪਹਿਲਾ ਸਭ ਤੋਂ ਵੱਡਾ ਪ੍ਰੋਪਰਟੀ ਦਾ ਸਵਾਲ ਇਹ ਆ ਕਿਉਂਕਿ ਚੀਫ ਮਿਨਿਸਟਰ ਦਾ ਰੁਤਬਾ ਦੂਜਿਆਂ ਨੂੰ ਅ ਕਿਸ ਤਰ੍ਹਾਂ ਕਦਰਾਂ ਕੀਮਤਾਂ ਦੇ ਨਾਲ ਰਾਜਨੀਤੀ ਕੀਤੀ ਜਾਣੀ ਚਾਹੀਦੀ ਇਸ ਦੇਸ਼ ਵਿੱਚ ਉਸ ਕੋਰਨ ਵਾਸਤੇ ਇਹ ਬਹੁਤ ਅਹਿਮ ਆਉਦਾਵਰ ਹੋਰ ਖਾਸ ਤੌਰ ਤੇ ਆਮ ਆਦਮੀ ਪਾਰਟੀ ਕੈਂਡੀ ਦੇ ਸਿਧਾਂਤ ਦੁੱਧ ਟੁੱਟੇ ਹੋਏ ਆ ਸਾਡੇ ਨਾਲ ਤੋਂ ਕੋਈ ਕੱਟੜ ਇਮਾਨਦਾਰੀ ਹੈ ਨਹੀਂਗਾ ਇਸ ਲਈ ਇਹ ਜਿਹੜੀ ਸਾਡੇ 4 ਦੇ ਕਰੀਬ ਇੱਕ ਜ਼ਮੀਨ ਜਸਮੇਲ ਕੌਰ ਨੇ ਸ਼੍ਰੀਮਤੀ ਹਰਪਾਲ ਕੌਰ ਜੀ ਨੂੰ ਹਿਬਾ ਯਾਨੀ ਕਿ ਗਿਫਟ দান ਕੀਤੀ ਆ ਕੀ ਭਗਵਾਨ ਸਿੰਘ ਮਾਨ ਦੱਸਣਗੇ ਕਿ ਉਹਨਾਂ ਨੇ ਇਹ ਗਿਫਟ ਕਿਵੇਂ ਲਈ ਹੈ ਕਿਉਂ ਲਈ ਹੈ ਕਿ ਕਿਸੇ ਕੰਮ ਦੇ ਇਸ ਵਿੱਚ ਲਈ ਆ ਉਹ ਜਨ ਨੂੰ ਲਾਭ ਪਹੁੰਚਾਇਆ ਗਿਆ ਫਾਈਨੈਂਸ਼ਲੀ ਕਿਉਂਕਿ ਨਾਰਮਲ ਕੋਰਸ ਕੀ ਹੁੰਦਾ ਵਾ ਕਿ ਆਪਾਂ ਆਪਣੀਆਂ ਲੜਕੀਆਂ ਨੂੰ ਤਾਂ ਗਿਫਟ ਦਿੰਦੇ ਸੁਨੇ ਹੋਏ ਆ فرض ਕਰੋ ਭਗਵੰਤ ਸਿੰਘ ਮਾਨ ਦੀ ਮਾਤਾ ਹਰਪਾਲ ਕੌਰ ਜੀ ਆਪਣੀ ਲੜਕੀ ਮਨਪ੍ਰੀਤ ਕੌਰ ਨੂੰ ਇੱਕ ਜ਼ਮੀਨ ਗਿਫਟ ਕਰ ਦਿੱਤਾ ਸੀ ਸਮਝ ਆਉਂਦੇ ਕਿ ਉਹਨੇ ਆਪਣੀ ਲੜਕੀ ਦੀ ਮਦਦ ਕਰਨ ਵਾਸਤੇ 1-3 ਕਰੋੜ 4.5 ਏਕੜਸ ਵੀ ਗਿਫਟ ਕਰ ਦਿੱਤੇ ਇੱਥੇ ਵਰਣਨ ਯੋਗ ਹੈ ਕਿ ਇਸ ਜ਼ਮੀਨ ਦੀ ਮਾਰਕੀਟ ਵੈਲਿਊ ਜਿਹੜੀ ਆ ਉਹ 70 ਲੱਖ ਰੁਪਏ ਹੈ ਜਿਹੜਾ ਬਕੌਰਸ ਵਿੱਚ ਬੈਂਕ ਮਾਈਟ on the main road of uh, mansa and patindra pind tapi edi kimat 3 crore rupaya market value also 3 crore rupaye di gift bhagwant singh maan de mata ji ne apni hi uh, ki kende hunde hai ke nanan ton le agar parjai nanan nu de dindi shayad ta samajh aundi si ke lekin nanan ton bhabhi uh, nu gift auni ਇਕ ਕੁਆਇਟ ਅਨ ਅੰਡਰਸਟੈਂਡੇਬਲ ਸੋ ਮੇਰੇ ਸਾਹਬ ਦੇ ਨਾਲ ਇਹ ਬੇਨਾਮੀ ਟ੍ਰਾਂਜੈਕਸ਼ਨ ਹੈ ਔਰ ਇਸ ਪਰ ਬੇਨਾਮੀ ਟ੍ਰਾਂਜੈਕਸ਼ਨ ਦੀ ਜਿਹੜੀ ਪ੍ਰੋਪਰ ਤਹਿਕੀਕਾ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਹੋਣੀ ਚਾਹੀਦੀ ਕਿਉਂਕਿ ਇਹ ਜ਼ਮੀਨ ਅਸੂਲਨ ਇਹ ਸੀਗਾ ਕਿ ਇਹ ਜ਼ਮੀਨ ਕਾਫੀ ਸਾਲ ਪਹਿਲਾਂ ਭਗਵੰਤ ਮਾਨ ਦੇ ਪਰਿਵਾਰ ਨੇ ਆਪਣੀ ਭੂਆ ਦੇ ਨਾਮ ਤੇ ਖਰੀਦ ਕੇ ਛੱਡ ਛੱਡੀ ਸੀ ਉਹ ਵੀ ਬੇਨਾਮੀ ਸੀਗੀ ਔਰ ਉਹਨਾਂ ਦਾ ਉਹ ਜ਼ਮੀਨ ਦਾ ਠਿਕਾ ਲਗਾਤਾਰ ਅਗਰ ਫੇਰ ਇਨਵੈਸਟੀਗੇਸ਼ਨ ਹੋਵੇਗੀ ਤਾਂ ਪਿੰਡ ਵਾਲੇ ਸਾਰੇ ਗਵਾਹਾਂ ਦੇਣਗੇ ਪਤਾ ਲੱਗ ਜਾਊਗਾ ਬੈਂਕ ਅਕਾਊਂਟਸ ਚੈੱਕ ਕੀਤੇ ਜਾਣਗੇ ਉਹ ਸਾਰਾ ਠੇਕਾ ਉਹ ਜ਼ਮੀਨ ਦਾ ਪਿਛਲੇ ਕੁਝ ਸਾਲਾਂ ਤੋਂ ਭਗਵੰਤਪਾਲ ਦੇ ਆਪਣੇ ਅਕਾਊਂਟ ਵਿੱਚ ਜਾਂ ਇਹਦੇ ਮਦਦ ਦੇ ਅਕਾਊਂਟ ਵਿੱਚ ਲਗਾਤਾਰ ਆਉਂਦਾ ਪਾਇਆ ਜਾਵੇਗਾ ਦੈਟ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਨਾ ਕੋਈ ਇੰਡੀਵਿਜੂਅਲ ਇਸ ਦੇ ਬਾਰੇ ਕੋਈ ਖੁਲਾਸਾ ਜਾਂ ਇਨੀ ਡੀਟੇਲ ਚ ਇਨਵੈਸਟੀਗੇਸ਼ਨ ਨਹੀਂ ਕਰਦੀ ਦੱਸ ਸਕਦਾ ਤਾਂ ਕਰਕੇ ਮੈਂ ਇਹ ਗਵਰਨਰ ਨੂੰ ਚਿੱਠੀ ਲਿਖ ਕੇ ਇਹ ਜਾਂਚ ਹੁਗੀ ਨੰਬਰ 1 ਨੰਬਰ 2 ਇਥੇ ਇੱਕ ਜਨਰਲ ਪੁਆਇੰਟ ਉੱਠਦਾ ਵਾ ਕਿ ਵਾਈ ਇਸ ਦੀ ਪੰਜਾਬ ਸਟੇਟ ਅਲੋਇੰਗ ਮੈਸਿਵ ਅਮਾਉਂਟ ਆਫ ਸਰਕੂਲੇਸ਼ਨ ਇਨ ਰੀਅਲ اسٹیਟ ਡੀਲਿੰਗਸ ਇਨ ਬਲੈਕ ਮਨੀ ਸਮਝੋ ਹੋਣ ਜਾਦੇ ਮਾਰਕੀਟ ਵੈਲਿਊ ਐ ਜ਼ਮੀਨ ਦੀ ਆ ਅਸੀਂ ਕਹਿ ਰਹੇ ਆ ਕਿ 70 ਲੱਖ ਰੁਪਇਆ ਹੈ ਇੱਕ ਕਿੱਲੇ ਦਾ ਤੇ ਲਗਭਗ 3 ਕਰੋੜ ਰੁਪਏ ਦੀ ਇਹ ਮਾਰਕੀਟ ਵੈਲਿਊ ਐ ਤੇ ਉਹਦੇ ਚ ਸਟੈਂਪ ਡਿਊਟੀ ਕਿੰਨੀ ਲਾਈ ਜਾ ਰਹੀ ਆ ਕਲੈਕਟਰ ਰੇਟ ਕਿੰਨਾ ਰੱਖਿਆ ਗਿਆ 67 ਲੱਖ 70 ਹਜ਼ਾਰ ਰੁਪਿਆ ਤੇ ਇਹਦਾ ਮਤਲਬ ਆ ਕਿ ਬਾਕੀ ਦਾ ਜਿਹੜਾ ਸਾਰਾ ਪੈਸਾ ਘੁੰਮ ਰਿਹਾ ਵਾ ਲਗਭਗ 2.5 ਕਰੋੜ ਦੇ ਲਾਗੇ ਉਹ ਕਾਲਾ ਧਾਨ ਆ ਤੇ ਫਿਰ ਨੋਟਬੰਦੀ ਕਰਨ ਦਾ ਕੀ ਫਾਇਦਾ ਹੋਇਆ ਜੇ ਕਾਲਾ ਧਾਨ ਹੀ ਸਰਕੂਲੇਟ ਕਰਨਾ ਸੀ ਹਾਲਾਂਕਿ ਉਹ ਇਕੱਲਾ ਇਹਨਾਂ ਦੇ ਨਾਲ ਪੁਆਇੰਟ ਨਹੀਂ ਟੁਕਦਾ ਤੁਸੀਂ ਤੁਸੀਂ ਕਟੋ ਕਟਰ ਕੰਪਲੀਟ ਰੀਅਲ ਏਸਟੇਟ ਡੀਲਸ ਸ਼ੁੱਡ ਬੀ ਇਨ ਵਾਈਟ ਮਨੀ ਕੰਪਲੀਟ ਬਾਈ ਚੈੱਕ ਪੇਮੈਂਟ ਹੋਣੀ ਚਾਹੀਦੀ ਆ ਸਾਡੇ ਆਮ ਤੌਰ ਤੇ ਚੱਲ ਰਿਹਾ ਇੱਥੇ ਪਰਚਲਤਾ ਕਿ ਫਰਜ ਕਰੋ ਕਰੋੜ ਰੁਪਏ ਦਾ ਸੌਦਾ 50 ਲੱਖ ਰੁਪਇਆ ਕੈਸ਼ ਤੇ 50 ਲੱਖ ਰੁਪਇਆ ਵਾਈਟ ਵਿੱਚ ਦਿੱਤਾ ਜਾਂਦਾ ਕਈ ਵਾਰੀ 40 ਲੱਖ ਰੁਪਇਆ ਕੈਸ਼ ਸੌਰੀ ਵਾਈਟ ਵਿੱਚ ਤੇ 60 ਲੱਖ ਰੁਪਇਆ ਕੈਸ਼ ਇੱਕ ਤਾਂ ਇਹ ਬੰਦ ਹੋਣਾ ਚਾਹੀਦਾ ਵਾ ਆਦਰਵਾਇਸ ਬਲੈਕ ਮਨੀ ਨੋਟਬੰਦੀ ਦਾ ਪਰਪਸ ਡਿਫੀਟ ਹੋ ਜਾਂਦਾ ਇਹ ਇਕੱਲੇ ਇਸ ਡੀਲ ਨਾਲ ਨਹੀਂਗਾ ਇਹ ਇੱਕ ਜਨਰਲ ਸੁਝਾਅ ਵਾ ਹਾਂ ਰੌਲਾ ਇਹ ਹੁੰਦਾ ਕਿ ਕਿਉਂਕਿ ਵਾਈਟ ਮਨੀ ਬਹੁਤ ਜ਼ਿਆਦਾ ਸ਼ੋਅ ਕਰਨਾ ਵਾ ਇੱਕ ਮੁਸ਼ਕਲ ਹੋ ਹੁੰਦੀ ਆ ਤੇ ਦੂਸਰਾ ਸਟੈਂਪ ਡਿਊਟੀ ਨਾਲ ਸਾਡੇ ਉੱਤੇ ਲੱਗ ਜੂਵੇ ਜ਼ਿਆਦਾ ਤੇ ਇਹ ਸਟੈਂਪ ਡਿਊਟੀ ਜਿਹੜੀ ਆ ਉਹਦੀ ਘਟਾਈ ਜਾ ਸਕਦੀ ਆ ਤਾਂ ਕਿ ਲੋਕਾਂ ਨੂੰ ਉਹਦੇ ਤੇ ਜਿਆਦਾ ਸਟੈਂਪ ਡਿਊਟੀ ਅਦਾ ਨਾ ਕਰੀ ਇਹ ਇੱਕ ਅਲੱਗ ਨੁਕਤਾ ਪਰ ਆ ਜਿਹੜਾ ਮੇਰੇ ਕੋਲ ਬੇਨਾਮੀ ਟਰਾਂਜੈਕਸ਼ਨ ਜਿਹੜੀਆਂ ਇਹਨਾਂ ਦੀਆਂ ਰਜਿਸਟਰੀਆਂ ਦੀਆਂ ਕਾਪੀਆਂ ਨੇ ਔਰ ਆ ਇੱਥੇ ਇਹਨਾਂ ਦੇ ਮਾਤਾ ਜੀ ਔਰ ਇਹਨਾਂ ਦੇ ਭੂਆ ਜੀ ਤਹਿਸੀਲ ਦੇ ਵਿੱਚ ਹਾਜ਼ਰ ਹੋ ਕੇ 20 ਮਈ ਨੂੰ ਆਪਣੀ ਰਜਿਸਟਰੀ ਕਰਾ ਰਹੇ ਨੇ ਘੇਬਾ ਕਰਾ ਰਹੇ ਨੇ ਗਿਫਟ ਦੇ ਰਹੀ ਆ ਇੱਕ ਨਨਾਨ ਆਪਣੀ ਭਾਬੀ ਨੂੰ ਗਿਫਟ ਦੇ ਰਹੀ ਆ ਤੇ ਭਗਵੰਤ ਮਾਨ ਦਾ ਇਹਨਾਂ ਤੋਂ ਵੰਡਦਾ ਦੱਸਣਾ ਕਿ ਉਹ ਜਿਹੜਾ ਪਾਵਾ ਕੇ 67 ਲੱਖ 70 ਹਜ਼ਾਰ ਸਰਕਾਰੀ ਕੀਮਤ ਆ ਪਰ ਕੀਮਤ ਤਾਂ ਸਾਰੀ ਦੁਨੀਆ ਜਾਣਦੀ ਕਿ ਮਾਰਕੀਟ ਵੈਲਿਊ ਉੱਤੇ 70 ਹਜ਼ਾਰ 70 ਲੱਖ ਦੇ ਹਿਸਾਬ ਨਾਲ 3 ਕਰੋੜ ਰੁਪਏ ਦੀ ਜ਼ਮੀਨ ਆ ਉਹ 3 ਕਰੋੜ ਰੁਪਇਆ ਇਹਨਾਂ ਨੇ ਆਪਣੀ ਭੂਆ ਤੋਂ ਲਿਆ ਜਿਹੜਾ ਦੀ ਗਿਫਟ ਲਈ ਆ ਉਹ ਕਾਦੇ ਅਚਲੀ ਹੈ ਕੀ ਉਹਨਾਂ ਨੂੰ ਕੋਈ ਫਾਇਦਾ ਦਿੱਤਾ ਗਿਆ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਨੂੰ ਬਿਜ਼ਨਸ ਕੋਈ ਗਵਰਨਮੈਂਟ ਫੇਵਰ ਦਿੱਤਾ ਗਿਆ ਇਹ ਨਾਉਸ ਇਸ ਬਕਮਸ ਇ ਮੈਟਰ ਆਫ ਇਨਕੁਆਰੀ ਐਂਡ ਪ੍ਰੋਪਰ ਇਨਵੈਸਟੀਗੇਸ਼ਨ ਦੂਸਰਾ ਮੁੱਦਾ ਹੈਗਾ ਕਿ ਇੱਕ ਇਹਨਾਂ ਦਾ ਹੋਰ ਉਹ ਦੂਸਰੀ ਭੂਆ ਦਾ ਬੇਟਾ ਵਾ ਗੁਰਜੀਤ ਸਿੰਘ ਪੁੱਤਰ ਜੱਗਰ ਸਿੰਘ ਪਿੰਡ ਫਤਿਹਗੜ ਖੋਖਰ ਆ ਇਧਰ ਸੰਗਰੂਰ ਜ਼ਿਲ੍ਹੇ ਚ ਪੈਂਦਾ ਲਿੰਦੇ ਸ਼ਾਇਦ ਉਹ ਸੰਗਰੂਰ ਸ਼ਹਿਰ ਵਿੱਚ ਨੇ ਉਹਨਾਂ ਨੇ ਜਾ ਕੇ ਸਤੌਜ ਪਿੰਡ ਵਿੱਚ ਲਗਭਗ ਅਗੇਨ 5 ਏਕੜ ਜ਼ਮੀਨ ਸਤੌਜ ਪਿੰਡ ਵਿੱਚ ਭਗਵੰਤਪਾਲ ਦਾ ਜਿਹੜਾ ਮੇਨ ਜੱਦੀ ਪਿੰਡ ਹੈਗਾ ਉਹਦੇ ਭੂਆ ਦਾ ਬੇਟਾ ਖਰੀਦਿਆ ਇਹ ਵੀ 2023 ਵਿੱਚ ਹੀ ਆ ਦੋਨੋਂ ਦੋਨੋ ਟ੍ਰਾਂਜੈਕਸ਼ਨ 2023 ਦੇ ਵਿੱਚ ਹੀ ਆ ਤਾਂ ਇਹ ਜਿਹੜਾ ਰਕਪਾ ਵਾ ਇਹ ਆਲਮੋਸਟ ਇਹ ਵੀ 38 ਕਨਾਲ 12 ਮਰਲੇ ਹੈ ਹੁਣ ਇਹਦੀ ਵੀ ਜਿਹੜੀ ਮਾਰਕੀਟ ਵੈਲਿਊ ਆ ਉਹ ਕਾਫੀ ਜ਼ਿਆਦਾ ਵਾ ਤੇ ਉਹਦੀ ਵੀ ਰਜਿਸਟਰੀ ਕਟ ਕੀਤੀ ਗਈ ਹੈ ਔਰ ਕੁਆ ਦਾ ਬੇਟਾ ਭਗਵੰਤਪਾਲ ਦੇ ਪਿੰਡ ਜਾ ਕੇ ਜ਼ਮੀਨ ਥੀ ਤਾਂ ਲੇਕਿਨ ਠਿਕਾ ਭਗਵੰਤਪਾਲ ਦੇ ਮਾਤਾ ਜੀ ਹਰਪਾਲ ਕੌਰ ਜੀ ਲੈ ਰਹੇ ਨੇ ਇਹ ਇਸਟੈਬਲਿਸ਼ਡ ਫੈਕਟ ਹੈ ਅਗਰ ਕੋਈ ਜਾ ਕੇ ਪਿੰਡ ਚ ਮਾੜਾ ਮੋਟਾ ਤਹਿਕੀਕਾ ਕਰੇਗਾ ਉਸ ਠੇਕੇਦਾਰ ਦਾ ਨਾਮ ਸ਼ਾਇਦ ਕੁਲਵਿੰਦਰ ਸਿੰਘ ਹੈ ਪੁੱਤਰ ਕੇਵਲ ਸਿੰਘ ਆ ਪਿੰਡ ਸਤੌਜ ਦਾ ਰਹਿਣ ਵਾਲਾ ਉਹ ਇਹਨਾਂ ਦੀ ਜ਼ਮੀਨ ਦੀ ਠਿਕਬਾਹੀ ਕਰਦਾ ਕਿਉਂਕਿ ਗੁਰਜੀਤ ਨੇ ਆਪ ਬਾਈ ਨਹੀਂ ਕੀਤੀ ਇਹਦੇ ਭੂਆ ਦੇ ਮੁੰਡੇ ਨੇ ਪੁੱਤਰ ਜੱਗਰ ਸਿੰਘ ਨੇ ਉਹਨੇ ਠੇਕੇ ਤੇ ਕੇ ਦਿੱਤੀ ਔਰ ਠੇਕੇ ਦਾ ਪੈਸਾ ਜਿਹੜਾ ਵਾ ਉਹ ਚੀਫ ਮਿਨਿਸਟਰ ਦੇ ਪਰਿਵਾਰ ਨੂੰ ਸੋ ਇਨ ਅਦਰ ਮੈਟਰਸ ਇਹ ਵੀ ਬਿਨਾਮੀ ट्रांजैक्शन ਨਜ਼ਰ ਆ ਰਹੀ ਹੈ ਸਾਨੂੰ ਔਰ ਮੈਂ ਜਿੱਦ ਕੇ ਨਾ ਇਹ ਕਹਿ ਰਿਹਾ ਇਹ ਮੈਂ ਡਾਕੂਮੈਂਟਸ ਨੂੰ ਸਪੋਰਟ ਕਰਕੇ ਗਵਰਨਰ ਪੰਜਾਬ ਨੂੰ ਦੋਨੋਂ ਚਿੱਠੀਆਂ ਲਿਖ ਦਿੱਤੀਆਂ ਨੇ ਮੈਨੂੰ ਉਮੀਦ ਆ ਕਿ ਚੀਫ ਮਿਨਿਸਟਰ ਸਾਹਿਬ ਦਾ ਪਰਿਵਾਰ ਇਹਦੇ ਤੇ ਆਪਣਾ ਪੱਖ ਪੂਰਾ ਕਲੀਅਰ ਕਰੇਗਾ ਕਿਉਂਕਿ ਇਹ ਕੋਈ ਛੋਟਾ ਮੋਟਾ ਮੌਦਾ ਨਹੀਂਗਾ ਇਹ ਬਹੁਤ ਅਹਿਮ ਮੌਦਾ ਪੰਜਾਬ ਦੇ ਲੋਕਾਂ ਵਾਸਤੇ ਅਗਰ ਇਦਾਂ ਹੀ ਅਸੀਂ ਗਿਫਟਾਂ ਲੈਣ ਲੱਗੇ ਤੇ ਫਿਰ ਪਤਾ ਨਹੀਂ ਕਿੰਨੀਆਂ ਹੋਰ ਗਿਫਟਾਂ ਚਲ ਜਾਣਗੀਆਂ ਤੀਸਰਾ ਨੁਕਤਾ ਕਿ ਪਿਛਲੇ 2 ਸਾਲ ਵਿੱਚ ਪਤਾ ਲੱਗਿਆ ਵਾ ਭਗਵੰਤ ਦੇ ਮਾਤਾ ਜੀ ਛੇਤ ਜੋ ਮੈਂ ਕਹਿ ਰਿਹਾ ਹਾਂ ਉਹ ਅਗੇਨ ਸਬਜੈਕਟ ਟੂ ਕਰੈਕਸ਼ਨ ਹੈ ਉਹ ਤਾਂ ਇਹੀ ਕਲੀਅਰਫਾਈ ਕਰਨਗੇ ਪੰਜਾਬ ਸਰਕਾਰ ਵਾਈਟ ਪੇਪਰ ਜੀ ਇਸ਼ੂ ਕਰ ਦਵੇ ਜਾਂ ਦੱਸ ਦਵੇ ਕਿ ਇਹਨਾਂ ਦੇ ਮਦਰ ਔਰ ਇਹਨਾਂ ਦੇ ਸਿਸਟਰ ਜਿਹੜੇ ਮੰਤਰੀ ਤਾਂ ਉਹ ਆਸਟ੍ਰੇਲੀਆ ਕਿ ਨਿਵਾਰੀਗੇ ਮੇਰੇ ਜਾਣਕਾਰੀ ਮੁਤਾਬਕ ਇਹ 11 ਵਾਰੀ ਆਸਟ੍ਰੇਲੀਆ ਵਿਜ਼ਿਟ ਕੀਤਾ ਇਹਨਾਂ ਨੇ 2 ਸਾਲਾਂ ਦੇ ਵਿੱਚ ਔਰ ਇਸ ਵਿਜ਼ਿਟ ਦੇ ਦੌਰਾਨ ਇਹ ਵਕਫ-ਵਕ ਉਥੇ ਰੀਅਲ ਏਸਟੇਟ ਏਜੰਟਸ ਨੂੰ ਮਿਲਦੇ ਨੇ ਇੱਕ ਸਧਾਰਨ ਹਾਊਸ ਵਾਈਫ ਜਿਹੜੀ ਕਹਿੰਦੀ ਬੀਬੀ ਹੈ ਕਿ ਮੈਂ ਮਾਸਟਰ ਭਿੰਦਰ ਸਿੰਘ ਦੀ ਪੈਨਸ਼ਨ ਤੇ ਜੀਂਦੀ ਆਂ ਆਈ ਐਮ ਕਵਾਈਟ ਸ਼ੋਰ ਕਿ ਉਹ ਇਸ ਤਰ੍ਹਾਂ ਜਾ ਕੇ ਕਿਸੇ ਰੀਅਲ ਏਸਟੇਟ ਜਾਂ ਟੈਕਸੇਸ਼ਨ ਫਰਮ ਕੋਈ ਕੇ ਪੀ ਜੀ ਟੈਕਸੇਸ਼ਨ ਫਰਮ ਹੈ ਮੈਲਬੌਰਨ ਦੇ ਵਿੱਚ ਇਹ ਉੱਥੇ ਜਾ ਕੇ ਉਹਨਾਂ ਦੇ ਦਫ਼ਤਰਾਂ ਨੂੰ ਵਿਜ਼ਿਟ ਕਰਨ ਦਾ ਤਾਂ ਕੋਈ ਔਰਤਾਂ ਦਾ ਮਕਸਦ ਨਹੀਂ ਹੈਗਾ ਮੇਰਾ ਖਿਆਲ ਹੈ ਆ ਦੇਖ ਲਓ ਤੁਸੀਂ ਇਹਨਾਂ ਦੀਆਂ ਉੱਥੇ ਲੰਚ ਆ ਬਾਟੇਵਰ ਆਫਿਸਸਾਂ ਵਿਜ਼ਿਟ ਕੀਤੇ ਜਾ ਰਹੇ ਨੇ ਔਰ ਆ ਇਹਦਾ ਉਹਨਾਂ ਤੋਂ ਆਹ ਤੱਕ ਲੋਕ ਫੁੱਲਾ ਨਗਲ ਦੱਸਦਾ ਹੀ ਹੈ ਬਟ ਥੇਅਰ ਇਜ਼ ਸਮ ਮੀਨਿੰਗ ਟੂ ਇਟ ਇੱਕ ਸਧਾਰਨ ਚੀਫ ਮਿਨਿਸਟਰ ਦੀ ਮਾਤਾ ਜੀ ਜਿਹੜੀ ਹਾਊਸ ਵਾਈਫ ਹੈ ਉਹਦਾ ਆਸਟ੍ਰੇਲੀਆ ਮੈਲਬਨ ਦੇ ਵਿੱਚ ਰੀਅਲ ਏਸਟੇਟ ਦੀਆਂ ਫਰਮਾਂ ਵਿੱਚ ਟੈਕਸੇਸ਼ਨ ਫਰਮਾਂ ਵਿੱਚ ਦਫ਼ਤਰਾਂ 'ਚ ਵਿਜ਼ਿਟ ਕਰਨਾ ਬੁਕੇਸ ਰਸੀਵ ਕਰ ਰਹੇ ਨੇ ਦੈਟ ਮੀਨਸ ਸਮਥਿੰਗ ਇਜ਼ ਹੈਪਨਿੰਗ ਅਗੇਨ ਇਹਦੇ ਬਾਰੇ ਹੋਰ ਜਾਣਕਾਰੀ ਆਉਣ ਵਾਲੇ ਸਮੇਂ ਵਿੱਚ ਸ਼ੇਅਰ ਕਰਾਂਗੇ ਚੰਗੇ ਤਰੀਕੇ ਨਾਲ ਆਈ ਐਮ ਗੈਦਰਿੰਗ ਪ੍ਰੋਪਰ ਡਾਕੂਮੈਂਟਡ ਪ੍ਰੂਫ ਫਰਮ ਓਵਰਸੀਸ ਬਟ ਬਿਫੋਰ ਆਈ ਗੋ ਟੂ ਦੈਟ ਐਕਸਟੈਂਟ ਮੈਂ ਅੱਜ ਤੁਹਾਡੇ ਜ਼ਰੀਏ ਮੀਡੀਆ ਦੇ ਜ਼ਰੀਏ ਸਾਰੇ ਦੁਨੀਆ 'ਚ ਲੋਕਾਂ ਨੂੰ ਬੈਠਣਾ ਦੱਸਣਾ ਚਾਹੁੰਦਾ ਹਾਂ ਕਿ ਇਹ ਜਿਹੜਾ ਆਪਣੇ ਆਪ ਨੂੰ ਕਹਿੰਦੇ ਰੋਜ਼ ਕਿ ਅਸੀਂ ਕੱਟੜ ਇਮਾਨਦਾਰ ਆ ਉਹ ਫੈਕਟ ਤਾਂ ਸਪਰੀਮ ਕੋਰਟ ਬੈਕ ਕੇਜ ਰਿਵਾਲ ਨੂੰ ਅੰਦਰ ਕਰਕੇ ਸਟੈਬਲਿਸ਼ ਕਰਦਾ ਜਮਾਨਤਾਂ ਰਜੈਕ ਕਰਦੀਆਂ ਪਟੀਸ਼ਨਾਂ ਰਜੈਕ ਕਰਦੀਆਂ ਉੱਥੇ ਉਹ ਪਾਏ ਗਏ ਨੇ ਕਿ ਦੇ ਹੈਵ ਬੀਨ ਕਰਪਟ ਅਗਰ ਪੰਜਾਬ ਦੇ ਵਿੱਚ ਲਿਕਰ ਪਾਲਿਸੀ ਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਵੇਗੀ ਤਾਂ ਉਹੀ ਦਿੱਲੀ ਦਾ ਲਿਕਰ ਮਾਡਲ ਹੈਜ਼ ਬੀਨ ਰੈਪਲੀਕੇਟਿਡ ਇਨ ਪੰਜਾਬ ਦੇ ਵਿਲ ਬੀ ਆਲਸੋ ਫਾਊਂਡ ਟੂ ਬੀ ਥੋਰਲੀ ਕਰਪਟ ਪੀਪਲ ਇਹਦੇ ਤੋਂ ਇਲਾਵਾ ਮੋਰੈਲਿਟੀ ਪੋਲਿਟਿਕਸ ਵਿੱਚ ਬਹੁਤ ਜ਼ਿਆਦਾ ਲਾਚੀਸਟੀ ਹੈ ਜਿਹੜੀ ਕਿ ਇਹਨਾਂ ਨੇ ਇੱਕ ਤਾਂ ਚਿੱਕੀ ਤੇ ਟੰਗੀ ਕਿ ਇਹਨਾਂ ਨਾਲੋਂ ਜ਼ਿਆਦਾ ਬੇਸ਼ਰਮ ਬੰਦੇ ਨਹੀਂ ਹੋਣਗੇ। ਘਟਾਰੂ ਚੱਕ ਦਾ ਮਸਲਾ ਲੈ ਕੇ ਆਏ ਸੀ ਪਬਲਿਕ ਅਮੇਂਡ। ਉਹਦੀਆਂ ਵੀਡੀਓਜ਼ ਗਵਰਨਰ ਪੰਜਾਬ ਨੇ ਵੈਰੀਫਾਈ ਕੀਤੀਆਂ ਫ੍ਰੌਮ ਫੋਰੈਂਸਿਕ ਲੈਬਸ। ਉਹਦੀਆਂ ਵੀਡੀਓਜ਼ ਉਹਨੇ ਲਿਖ ਕੇ ਭੇਜੀਆਂ ਚੀਫ ਮਿਨਿਸਟਰ ਨੂੰ ਕਿ ਇਸ ਤਰ੍ਹਾਂ ਦੇ ਇਮੋਰਲ ਮਿਨਿਸਟਰ ਨੂੰ ਹਟਾਇਆ ਜਾਵੇ। ਪਰ ਘਟਾਰੂ ਚੱਕ ਸਾਹਿਬ ਨਹੀਂ ਹਟਾਏ ਗਏ। ਕਿਉਂਕਿ ਸ਼ਾਇਦ ਆਮ ਆਦਮੀ ਵਾਸਤੇ ਕੋਈ ਕਿਸੇ ਬੱਚੇ ਦੀ ਨੌਜਵਾਨ ਦੀ ਸੈਕਸ਼ੂਅਲ ਐਕਸਪਲੋਇਟੇਸ਼ਨ ਕਰਨਾ ਕੋਈ ਇਡਾ ਇਮੋਰਲ ਐਕਟ ਹੈਗਾ ਫਿਰ ਇੱਕ ਮਨਿਸਟਰ ਦੀ ਇਲੈਕਸ਼ਨਾਂ ਦੇ ਵਿੱਚ ਵੀਡੀਓ ਆਉਂਦੀ ਹੈ ਬਲਕਾਰ ਸਿੰਘ ਜਿਹੜਾ ਕਰਤਾਰਪੁਰ ਤੋਂ ਉਹਦੀ ਇੱਕ ਬੜੀ ਅਸ਼ਲੀਲ ਵੀਡੀਓ ਚਾਹੇ ਉਹ ਆਪਣੇ ਆਪ ਦੇ ਵਿੱਚ ਇਕੱਲੇ ਵਿੱਚ ਸੀਗੀ ਪਰ ਉਹਦਾ ਕੰਡਕਟ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਫੇਸਟਾਈਮ ਦੇ ਉੱਤੇ ਵੀਡੀਓ ਦੇ ਨਾਲ ਕਿ ਕਿ ਕਿੱਦਾਂ ਕਿੱਦਾਂ ਦੀਆਂ ਗੱਲਾਂ ਇਹ ਲੋਕ ਕਰਦੇ ਨੇ ਪਰ ਬੜੇ ਸੋਹਣੇ ਟੀ-ਸ਼ਰਟ ਪਾ ਕੇ ਬੜੇ ਸੋਹਣੇ ਇੱਕ ਦੂਜੇ ਨਾਲ ਮਿਲਦੇ ਨੇ ਗਲੇ ਬੜੇ ਸੋਹਣੇ ਕੈਬਿਨੇਟਸ 'ਚ ਬੈਠਦੇ ਹੋਣਗੇ ਬੜੇ ਸੋਹਣੇ ਅਫਸਰ ਉਹਨਾਂ ਦੇ ਮੂੰਹ ਲੱਗਦੇ ਨੇ आई एम क्वाइट सरप्राइज्ड के ऑफिसर्स इन आवर मिनिस्टर्स के मुंह कत लागते हुं के सो टुडे द एंटायर इशू इज बोथ ऑफ कोर्स बेनामी ट्रांजैक्शंस एंड आल्सो रिलेटेड टू प्रोप्रायटी इन पॉलिटिक्स अपहोल्डिंग एथिक्स एंड मोरालिटी इन पॉलिटिक्स की पंजाब इसी दिशा विच जावेगा बेशर्मी नाल चलेगा और कदी चीफ मिनिस्टर ने कदी कटारू चक के मसले ते किसी मीडिया ने उनो पंजाब तक आज तक एक सवाल नहीं पूछा की कटारू चक के मसले ते तुसी ओदा इस्तीफा क्यों नहीं मांगया पिछले ਡੇਢ ਸਾਲ ਤੋਂ ਕਿਸੇ মিডিਆ ਹਾਊਸ ਨੇ ਇੱਕ ਕੁਐਸਚਨ ਵੀ ਨਹੀਂ ਪੁੱਛਿਆ ਚੀਫ ਮਿਨਿਸਟਰ ਨੂੰ ਔਰ ਮੈਂ ਉਮੀਦ ਕਰਦਾ ਕਿ ਘੱਟੋ ਘਾਟਾ ਜਿਹੜੇ ਉਹਨਾਂ ਦੇ ਪਰਿਵਾਰ ਦੇ ਨਾਲ ਤੁਲਕ ਰੱਖਣ ਵਾਲੇ ਬੇਨਾਮੀ ਟ੍ਰਾਂਜੈਕਸ਼ਨ ਸਰਫੇਸ ਹੋਏ ਨੇ ਔਰ ਡਾਕੂਮੈਂਟਡ ਪ੍ਰੂਫ ਹੈ ਗਵਰਨਰ ਪੰਜਾਬ ਦੇ ਕੋਲ ਚਿੱਠੀ ਜਾ ਚੁੱਕੀ ਹੈ ਆਮ ਕੁਆਈਟ ਸ਼ੋਰ ਕਿ ਘੱਟੋ ਘਾਟ ਇਹਦੇ ਬਾਰੇ ਉਹ ਪੂਰਾ ਜਵਾਬ ਦੇਣਗੇ ਔਰ ਇਹਦੀ ਚਾਂਚ ਜਵਾਬ ਦੇਣਾ ਇੱਕ ਗੱਲ ਹੈ ਕਿ ਮੈਂ ਜੀ ਮੈਨੂੰ ਗਿਫਟ ਦੇ ਦਿੱਤੀ ਤਾਂ ਅਲਾਉਡ ਹੈ ਜੇ ਪਾ ਮੇਬੀ ਅਲਾਉਡ ਬਟ ਚੀਫ ਮਿਨਿਸਟਰ ਗੈਟਿੰਗ ਅ ਗਿਫਟ ਫਾਰ 3 ਕਰੋੜਸ ਆਫ ਮਾਰਕੀਟ ਵੈਲਿਊ ਲੈਂਡ ਇਰੇ ਸਮਥਿੰਗ ਹੈਪਨਿੰਗ ਬਿਲੋ ਦਿ ਟੇਬਲ ਜਿਹੜੀ ਕਿ ਇਕੱਲੀ ਕੋਈ ਨਿਰਪੱਖ ਜਾਂਚ ਇਸ ਨੂੰ ਇਨਵੈਸਟੀਗੇਟ ਕਰਕੇ ਸਹੀ ਲੈ ਕੇ ਆ ਸਕਦੇ ਨਿਤ ਦਿਨ ਸਾਰੀਆਂ ਦੀਆਂ ਸੰਪਤੀਆਂ ਦੀ ਜਾਂਚ ਕਰਕੇ ਹੀ ਕਹਿੰਦੇ ਨੇ ਕਿ ਜੀ ਬੇਨਾਮੀ ਫਰ ਲੀਜੀ ਬੇਨਾਮੀ ਫਰ ਲੀਜੀ ਮੇਰੇ ਆਪਣੇ ਪਰਿਵਾਰ ਦੇ ਜਿਹੜੇ ਸਾਡੇ ਆਪਸ ਵਿੱਚ ਤਬਾਦਲੇ ਸੀ ਤਬਾਦਲੇ ਕੈਨ ਯੂ ਇਮੇਜਨ 59 ਸਾਲ ਪੁਰਾਣੇ 1972 ਦਾ ਤਬਾਦਲਾ ਜਦੋਂ ਮੇਰੀ ਉਮਰ 6-7 ਸਾਲ ਸੀਗੀ ਮੇਰੇ ਤੇ ਐਫ ਆਈ ਆਰ ਦਰਜ ਕੀਤੀ ਗਈ ਸੀ ਪੁਲਤ ਵਿੱਚ ਤੁਹਾਨੂੰ ਯਾਦ ਹੋਵੇ ਜਿੱਦੇ ਮੈਨੂੰ ਐਂਟੀਸਪੀਚ ਮੇਲ ਕਰਕੇ ਔਰ ਭਗਵਾਨ ਮਾਨ ਡਿਡ ਨੋਟ ਇਵਨ ਸਪੇਅਰ ਹਿਸ ਪੁਲਿਸ ਮਾਈ ਐਲਡੈਸਟ ਸਿਸਟਰ ਜਿਹੜੇ ਕਿ 72 ਸਾਲ ਦੇ ਹਨ ਜਿਹੜੇ ਕਿ ਵਿਡੋ ਨੇ ਜਿਨ੍ਹਾਂ ਦੇ ਹਸਬੰਡ ਨੇਵੀ ਵਿੱਚ ਕੈਪਟਨ ਰਟਾਇਰ ਹੋਏ ਸੀਗੇ ਉਹਨਾਂ ਨੂੰ ਵੀ ਸਪੇਅਰ ਨਹੀਂ ਕੀਤਾ ਉਹਨਾਂ ਨੂੰ 420 ਵਿੱਚ ਮੇਰੇ ਨਾਲ ਬੁੱਕ ਕੀਤਾ ਕਿਉਂਕਿ ਉਹਨੇ ਕਹੋਏਗਾ ਕਿ ਤੁਸੀਂ ਔਰਤਾਂ ਤੱਕ ਲੈ ਗਏ ਮੇਰੀ ਭੂਆ ਤੱਕ ਲੈ ਕੇ ਮੇਰੇ ਮਾਤਾ ਪਰ ਤੁਸੀਂ ਸਟਾਰਟ ਕੀਤਾ ਤੁਸੀਂ ਮੇਰੀ ਸਭ ਤੋਂ ਵੱਡੀ ਭੈਣ ਨੂੰ 420 ਵਿੱਚ ਬੁੱਕ ਕਰਕੇ ਮਜਬੂਰ ਕੀਤਾ ਕਿ ਉਹ ਹਾਈ ਕੋਰਟ ਵਿੱਚ ਜਾ ਕੇ ਐਂਟੀਸੀਪੇਟਿਡ ਈਲ ਕਰਕੇ ਨਹੀਂ ਤਾਂ ਉਹ ਵੀ ਜੇਲ੍ਹ ਛੋਣੀ ਸੀ ਵਿਚਾਰੀ ਜਿੱਦਾਂ ਮੈਨੂੰ 4-5 ਮਹੀਨੇ ਜੇਲ੍ਹ ਵਿੱਚ ਬੇਗੁਨਾਹ ਤਰ੍ਹਾਂ ਰੱਖਿਆ ਗਿਆ ਔਰ ਉਹ ਇੱਕ ਛੁੱਠਾ ਪਰਚਾ ਉਸ ਦਿਨ ਫੇਰ ਅਰਜ਼ਿ ਕੀਤਾ ਗਿਆ ਜਿੱਦੇ ਮੇਰੀ ਜ਼ਮਾਨਤ ਹਾਈ ਕੋਰਟ ਦੇ ਰਿਆ ਸੀਗਾ ਸੋ ਪੰਜਾਬ ਬਦਕਿਸਮਦੀ ਨਾਲ ਇਹੋ ਜਿਹੇ ਹੱਥਾਂ ਵਿੱਚ ਆ ਗਿਆ ਜਿਨ੍ਹਾਂ ਨੂੰ ਨਾ ਕੋਈ ਸੂਬੇ ਦੀ ਪ੍ਰਵਾਹ ਆ ਨਾ ਉਹਨਾਂ ਨੂੰ ਕੋਈ ਕਦਰਾਂ ਕੀਮਤਾਂ ਦੀ ਪਰਵਾਹ ਹੈਗੀ ਆ ਉਹ ਤਾਂ ਬਸ ਹਿੱਕ ਠੋਕੇ ਇਹੀ ਕਹੀ ਜਾਂਦੇ ਆ ਕੱਟੜ ਇਮਾਨਦਾਰ ਦੇ ਕੱਟੜ ਇਮਾਨਦਾਰ ਨਾ ਉਹਨਾਂ ਨੂੰ ਕੋਈ ਡੀਫੀਟ ਦੀ ਕੋਈ ਸ਼ਰਮਸ਼ੀਗੀ ਕਿ ਅਕਸਰ ਮੈਂ ਓਨ ਅਪ ਕਰਾਂ ਰਿਸਪੌਂਸਿਬਿਲਟੀ ਕੇਜਰੀਵਾਲ ਜਿਹੜਾ ਕਹਿੰਦਾ ਸੀ ਅਸੀਂ ਪਤਾ ਨਹੀਂ ਕਿੰਨੀਆਂ ਸੀਟਾਂ ਲੈ ਲਈਆਂ ਟੋਟਲ ਦਿੱਲੀ ਚੋਂ ਸਾਫ ਹੋ ਗਿਆ ਟੋਟਲ ਗੁਆਚੋਂ ਸਾਫ ਹੋ ਗਿਆ ਟੋਟਲ ਹਰਿਆਣੇ ਚੋਂ ਸਾਫ ਹੋ ਗਿਆ ਤਿੰਨ ਸੀਟਾਂ ਪੰਜਾਬ ਦੇ ਵਿੱਚ ਜਿੱਤੀਆਂ ਪਰਸੈਂਟੇਜ ਕਿਸੇ ਪੋਲੀਟੀਕਲ ਪਾਰਟੀ ਦੀ ਇੰਨੀ ਸ਼ਾਰਪਲੀ ਡ੍ਰੌਪ ਨਹੀਂ ਕੀਤੀ ਪੋਲੀਟਿਕਸ ਵਿੱਚ 15% ਇੱਕ ਇਲੈਕਸ਼ਨ ਵਿੱਚ ਇੱਕ ਝਟਕੇ ਵਿੱਚ ਡ੍ਰੌਪ ਕਰ ਗਈ ਬਟ ਦੇ ਆਰ ਕਵਾਈਟ ਕੰਫਰਟੇਬਲ ਵਿਦ ਇਟ 33 92 ਤੋਂ 33 ਸੀਟਾਂ ਦੇ ਉੱਤੇ ਆ ਗਏ ਸੋ ਇਸ ਕਰਕੇ ਇਹ ਤਾਂ ਹੁਣ ਉਹ ਹੀ ਦੱਸਣਗੇ ਕਿ ਕਿੱਧਰ ਨੂੰ ਜਾ ਰਹੇ ਲੇਕਿਨ ਸਾਡੇ ਸਟੇਟ ਤੇ ਅੱਜ ਨਸ਼ਿਆਂ ਦਾ ਬਹੁਤ ਬੋਲਬਾਲਾ ਤੁਸੀਂ ਦੇਖਿਆ ਕਿ ਪਿਛਲੇ ਚੰਦ ਦਿਨਾਂ ਵਿੱਚ 14 ਮੌਤਾਂ ਇਕੱਠੀਆਂ ਚਿੱਟੇ ਦੇ ਓਵਰਡੋਜ਼ ਨਾਲ ਹੋਈਆਂ ਪਰ ਉਹਦੇ ਤੇ ਕੋਈ ਗਵਰਨਮੈਂਟ ਦਾ ਰਿਐਕਸ਼ਨ ਨਹੀਂਗਾ ਸਿਰਫ ਡੀਸੀ ਐਸਐਸਪੀ ਬੁਲਾ ਕੇ ਕਿ ਚਕਤੀ ਕਰ ਦਿਓ ਔਰ ਇਹਨਾਂ ਨੇ ਤੁਹਾਨੂੰ ਯਾਦ ਹੋਵੇਗਾ ਕਿ ਦਰਬਾਰ ਸਾਹਿਬ ਵਿੱਚ ਮੇਰੇ ਕੋਲ ਬੱਚੇ ਇਕੱਠੇ ਕਰਕੇ ਤੇ ਇੱਕ ਸਮੂਹਕ ਸੌਂਖਵਾਈ ਸੀ ਕਿ ਅੱਜ ਤੋਂ ਬਾਅਦ ਅਸੀਂ ਨਸ਼ੇ ਨਹੀਂ ਕਰਾਂਗੇ ਲੇਕਿਨ ਉਹਦਾ ਵੀ ਇੰਪੈਕਟ ਜ਼ੀਰੋ ਨਜ਼ਰ ਆ ਰਿਹਾ ਸਾਡੀ ਸਟੇਟ ਤੇ ਬੇਦਹਾਸ਼ਾ ਕਰਜ਼ਾ ਚੜ ਚੁੱਕਾ ਹੈ 70000 ਕਰੋੜ ਤੋਂ ਕਰਜ਼ਾ ਜ਼ਿਆਦਾ ਇਹਨਾਂ ਨੇ ਪਿਛਲੇ 2 ਸਾਲਾਂ 'ਚ ਐਡ ਕੀਤਾ ਵਾ 2500 ਕਰੋੜ ਰੁਪਇਆ ਤੋਂ ਪੇ ਪੈਨਸ਼ਨਸ ਐਂਡ ਸੈਲਰੀਜ਼ ਆਫ EMPLOYEES ਲਾਈਕ ਦਿ ਪੁਲਿਸ ਡਿਪਾਰਟਮੈਂਟ ਇਲੈਕਸ਼ਨ ਦੇ ਦੌਰਾਨ ਚੱਕਿਆ ਗਿਆ ਸੀਗਾ ਇਹ ਸਾਰਾ ਕੁਝ ਦੱਸੌਂਦਾ ਵਾ ਕਿ ਪੰਜਾਬ ਨੂੰ ਇੱਕ ਬੜੇ ਡੇਂਜਰਸ ਮੂਡ ਵੱਲ ਲੈ ਕੇ ਜਾ ਰਿਹਾ ਔਰ ਜਿਹੜੇ ਮੈਂ ਇਸ਼ੂਜ਼ ਉਠਾਉਣਾ ਉਹਦਾ ਇਹਨਾਂ ਨੇ ਅੱਜ ਤੱਕ ਕੋਈ ਜਵਾਬ ਨਹੀਂ ਦਿੱਤਾ ਕਿ ਪੰਜਾਬ ਦਾ ਚੀਫ ਮਿਨਿਸਟਰ ਪਾਕਿਸਤਾਨ ਨਾਲ ਵਪਾਰਕ ਬਾਰਡਰ ਖੋਲਣ ਦਾ ਕਿਉਂ ਵਿਰੋਧ ਕਰ ਰਿਹਾ ਵਾ ਭਾਜਪਾ ਵਿਰੋਧ ਕਰੇ ਉਦੇ ਪਾਕਿਸਤਾਨ ਤੋਂ ਲਗਤ ਠੀਕ ਨਹੀਂ ਕੇ ਉਹਨਾਂ ਦੀ ਸਮਝ ਆਉਂਦੀ ਲੇਕਿਨ ਭਗਵੰਤ ਮਾਨ ਦੀ ਪਾਰਟੀ ਵੀ ਭਾਜਪਾ ਦੀ ਲਾਈਨ ਸਪੋਰਟ ਕਰਕੇ ਪਾਕਿਸਤਾਨ ਦੇ ਨਾਲ ਵਪਾਰ ਦਾ ਬਾਰਡਰ ਨਹੀਂ ਖੁੱਲਣਾ ਚਾਹੀਦਾ ਇਹ ਮੈਨੂੰ ਸਮਝ ਨਹੀਂ ਆਈ ਅਗਰ ਖੁੱਲਦਾ ਵਾ ਬਾਰਡਰ ਤਾਂ ਸੈਂਟਰਲ ਏਸ਼ੀਅਨ ਮਾਰਕੀਟ ਬਹੁਤ ਵੱਡੀ ਆ ਸਾਡਾ ਜਿਹੜਾ ਐਗਰੀਕਲਚਰ ਔਰ ਇੰਡਸਟਰੀਅਲ ਜਿਹੜਾ ਪ੍ਰੋਡਕਟਸ ਹੈਗੇ ਨੇ ਉਹਦੀ ਬਹੁਤ ਵੱਡੀ ਕਈ ਕਈ ਗੁਣਾ ਕੀਮਤਾਂ ਉੱਥੇ ਹੋ ਸਕਦੀਆਂ ਪਰੰਤੂ ਉਹਨਾਂ ਨੂੰ ਇਸ ਗੱਲ ਦਾ ਵੀ ਨਿਸ਼ਚਿਤ ਕੀਤਾ ਮੈਂ ਇੱਕ ਨਾਨ ਪੰਜਾਬੀਆਂ ਦੇ ਬਿੱਲ ਦੇ ਕਾਇਮ ਸਟੈਂਡ ਕੀਤਾ ਹੋਇਆ ਜੋ ਮੈਂ ਕੱਿਆ ਸੀ ਇਲੈਕਸ਼ਨ ਦੇ ਦੌਰਾਨ ਉਦੇ ਤੇ ਖ ਉਹ ਬਿਲਕੁਲ ਤਾਰ ਸਿੰਘ ਸੰਧਵਾ ਦੇ ਟੇਬਲ ਤੇ ਜਨਵਰੀ 2 ਉਹ 2023 ਦਾ ਪਿਆ ਔਰ ਮੈਂ ਕੋਈ ਨਵੀਂ ਗੱਲ ਨਹੀਂ ਕੀਤੀ ਹਿਮਾਚਲ ਪ੍ਰਦੇਸ਼ ਨੇ ਇਹ ਲਾਅ ਬਣਾਇਆ ਕਿ ਕੋਈ ਵੀ ਨੌਨ ਹਿਮਾਚਲੀ ਬਿਨਾਂ ਸ਼ਰਤਾ ਪੂਰੀਆਂ ਕੀਤੇ ਨਾ ਉਥੇ ਜ਼ਮੀਨ ਖਰੀਦ ਸਕਦਾ ਨਾ ਉਥੇ ਸਰਕਾਰੀ ਨੌਕਰੀ ਲੈ ਸਕਦਾ ਨਾ ਉਥੇ ਵੋਟਰ ਬਣ ਸਕਦਾ ਇਹੀ ਲਾਅ ਗੁਜਰਾਤ ਵਿੱਚ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਵਿੱਚ ਆਪ ਲਾਗੂ ਹੈ ਉਥੇ ਲਾਗੂ ਹੀ ਨਹੀਂਗਾ ਉਥੇ ਕੱਚ ਦੇ ਇਲਾਕੇ ਵਿੱਚ ਹਜ਼ਾਰਾਂ ਸਿੱਖ ਪਰਿਵਾਰਾਂ ਨੂੰ ਉਥੋਂ ਇਹਨਾਂ ਨੇ ਉਹਨਾਂ ਦੀਆਂ ਜ਼ਮੀਨਾਂ 2010 ਵਿੱਚ ਖੋਲੀਆਂ ਨੇ ਉਹਨਾਂ ਦੀ ਓਨਰਸ਼ਿਪ ਟਾਈਟਲ ਜਿਹੜਾ ਸੀ ਕੈਨਸਲ ਕਰ ਦਿੱਤਾ ਕੱਲਾ ਔਨ ਤੇ ਨਹੀਂ ਰੋਕਿਆ ਜਿਹੜੇ ਵਸੇ ਹੋਏ ਸੀ ਲਾਲ ਬਹਾਦਰ ਸ਼ਾਸਤਰੀ ਦੇ ਟਾਈਮ ਤੋਂ 1960 ਦੇ ਦਹਾਕੇ ਤੋਂ ਕਿਸਾਨਾਂ ਨੂੰ ਆਵਾਜ਼ ਲਈ ਗਈ ਸੀ ਕਿ ਕੱਚ ਦੇ ਜੰਗਲਾਂ ਨੂੰ ਆਬਾਦ ਕਰੋ ਤੇ ਇੱਥੇ ਆਪਣੀ ਖੇਤੀ ਕਰੋ ਚੱਲੇਗੇ ਵਿਚਾਰੇ ਉਹਨਾਂ ਨੇ 30 40 ਸਾਲ 50 ਸਾਲ ਕੰਮ ਕੀਤਾ ਜਦੋਂ ਜ਼ਮੀਨਾਂ ਬਣ ਗਈਆਂ ਤਾਂ ਭਾਜੀਪੀ ਦੀ ਗੁਜਰਾਤ ਗਵਰਨਮੈਂਟ ਨੇ ਉਹਨਾਂ ਦਾ ਟਾਈਟਲ ਸੀ ਉਹ ਕੈਨਸਲ ਕਰਤਾ ਹਾਈ ਕੋਰਟ ਨੇ ਬਹਾਲ ਕਰਤਾ ਗੁਜਰਾਤ ਬੀਜੇਪੀ ਦੀ ਸਰਕਾਰ ਸੁਪਰੀਮ ਕੋਰਟ ਚਲੇ ਜਾਂਦੀ ਆ ਸੁਪਰੀਮ ਕੋਰਟ ਵਿੱਚ ਕੇਸ ਪੈਂਡਿੰਗ ਆ ਅਗਰ ਸੁਪਰੀਮ ਕੋਰਟ ਨੇ ਉਹਨਾਂ ਦੇ ਟਾਈਟਲਸ ਕੈਨਸਲ ਕਰਦੇ ਤਾਂ ਹਜ਼ਾਰਾਂ ਸਿੱਖ ਪਰਿਵਾਰ ਪੰਜਾਬੀ ਪਰਿਵਾਰ ਗੁਜਰਾਤ ਚੋਂ ਬੇਘਰੇ ਹੋ ਜਾਣਗੇ ਔਰ ਤੀਸਰਾ ਮੈਂ ਕਹਿਣਾ ਚਾਹੁੰਦਾ ਕਿ ਉਸ ਨਾਨ ਪੇ ਪੰਜਾਬੀਆਂ ਦੇ ਬਿੱਲ ਤੇ ਮੈਂ ਬਿਲਕੁਲ ਕਹਿਨਾਂ ਚਾਹੇ ਮੇਰੀ ਪੋਲੀਟੀਕਲ ਕੁਝ ਡਿਫਰੈਂਸਿਸ ਵਿਦਨ ਪਾਰਟੀ ਹਾਲਾਂਕਿ ਪਾਰਟੀ ਨੂੰ ਮੈਂ ਬੈਠ ਕੇ achi tarah samjhaunga ਇਹਦੇ ਕੋਈ ਟੁਕ ਹੀ ਨਹੀਂ ਬਣਦੀ ਕਿਉਂਕਿ ਜਿਹੜੀ ਪੰਜਾਬ ਦੀ origignal population 70-75 ਲੱਖ ਵਿਦੇਸ਼ਾਂ ਵਿੱਚ ਜਾ ਚੁੱਕੀ ਮਾਈਗਰੇਟ ਕਰ ਚੁੱਕੀ ਆ ਉਹਦੀ ਜਗ੍ਹਾ ਤੇ ਅਗਰ ਇ ਪਾਪੂਲੇਸ਼ਨ ਪੰਜਾਬ ਸੈਟਲੋਜੀ ਤੇਦਾ ਵੇਰਵਾ ਹੀ ਕੋਈ ਨਹੀਂਗਾ ਕੌਣ ਕਿੱਥੇ ਬੈਠਾ ਕੋਈ ਵੇਰਵਾ ਨਹੀਂਗਾ ਅਗਰ ਲਾ ਹੋਵੇਗਾ ਜੀ ਸਰਦ ਕਿਉਂ ਨ ਪੰਜਾਬ ਦੇ ਵਿੱਚ ਸ਼ਰਤਾਂ ਪੂਰੀਆਂ ਕਰਨ ਇੰਡਸਟਰੀ ਲਾਉਣ ਜੋਬਸ ਲੈਂਡ ਔਰ ਵੋਟਰ ਬਣਨ ਪਰ ਸਾਨੂੰ ਪਤਾ ਹੋਊਗਾ ਕਿ ਫਿਰੋਜ਼ਪੁਰ ਜਿੰਨੇ ਬੈਠੇ ਨੇ ਬਠਿੰਡੇ ਜਿੰਨੇ ਬੈਠੇ ਨੇ ਮਾਨਸਾ ਜਿੰਨੇ ਬੈਠੇ ਨੇ ਹੁਣ ਤਾਂ ਕੋਈ ਗਿਣਤੀ ਨਹੀਂ ਗਈ ਔਰ ਜੋਬਸ ਸਾਡੀਆਂ ਜੀਆਂ ਸਭ ਤੋਂ ਜ਼ਿਆਦਾ ਡੇਂਜਰਸ ਇੰਪੈਕਟ ਹੋਇਆ ਜਿੰਨੀਆਂ ਭਗਵਾਨਪਾਨ ਕਲੇਮ ਕਰਦਾ 40-45 ਹਜ਼ਾਰ ਨੌਕਰੀਆਂ ਦਿੱਤੀਆਂ ਚੋਂ ਬਹੁਤ ਘਿੰਤੀ ਜੋਬਸ ਦਿੱਤੀਆਂ ਮੈਂ ਬਿਕੋਜ਼ देयर ਇਜ਼ ਨੋ ਲਾ ਫਾਰ ਡੋਮੈਸਾਈਲ ਇਹ ਕਾਨੂੰਨ ਦੀ ਗੈਰ ਹਾਜ਼ਰੀ ਵਿੱਚ ਕੋਈ ਹਰਿਆਣੇ ਦਾ ਜਾ ਕੇ ਨੌਕਰੀ ਕੋਈ ਦਿੱਲੀ ਦਾ ਨੌਕਰੀ ਲੈ ਕੇ ਕੋਈ ਰਾਜਸਥਾਨ ਤੋਂ ਲੈ ਕੇ ਇਹ ਮੇਰਾ ਨੁਕਤੇ ਜਿਹੜੇ ਨੇ ਆਈ ਐਸ ਸਟੈਂਡ ਬਾਈ ਆਲ ਥੀਸ ਔਰ ਮੈਂ ਵਿਧਾਨ ਸਭਾ ਵਿੱਚ ਚੱਕੂਗਾ ਪਰ ਮੈਨੂੰ ਸਮਝ ਨਹੀਂ ਆਉਂਦਾ ਕਿ ਇਤਾਂ ਦੇ ਵਾਈਟਲ ਇਸ਼ੂਜ਼ ਦੇ ਉੱਤੇ ਚੀਫ ਮਿਨਿਸਟਰ ਕਿਉਂ ਚੁੱਪ ਹੈ ਮੈਂ ਇਲیکشنਾਂ ਵਿੱਚ ਰੇਜ਼ ਕੀਤਾ ਗਰਾਊਂਡ ਵਾਟਰ ਡਿਪਲੀਸ਼ਨ ਮੋਸਟ ਆਫ ਪੰਜਾਬ ਗਰਾਊਂਡ ਵਾਟਰ ਹੈਜ਼ ਡਿਪਲੀਟਿਡ ਬਿਯੋਂਡ ਹੈਜ਼ ਗੋਨ ਗੋਨ ਟੂ ਅਲਰਮਿੰਗ ਲੈਵਲਸ 200 300 400 ਫੁੱਟ ਤੇ ਪੀਣ ਵਾਲਾ ਪਾਣੀ ਖੇਤੀ ਵਾਲਾ ਪਾਣੀ ਚਲੇਗਾ ਸਾਰੇ ਜਿਹੜੇ ਸਾਡੇ 239 ਬਲਾਕਸ ਵਿੱਚੋਂ ਮжоਰਿਟੀ ਬਲਾਕਸ ਜਿਹੜੇ ਨੇ ਡਾਰਕ ਜ਼ੋਨ ਵਿੱਚ ਨੇ ਰੈੱਡ ਜ਼ੋਨ ਵਿੱਚ ਨੇ ਪਰ ਪੰਜਾਬ ਸਰਕਾਰ ਕੋਲ 2 ਸਾਲਾਂ ਜਿਵੇਂ ਟਾਈਮ ਨਹੀਂ ਮਿਲਿਆ ਕਿ ਅਸੀਂ ਗਰਾਊਂਡ ਵਾਟਰ ਡਿਪਲੀਸ਼ਨ ਦੇ ਉੱਤੇ ਕਿਸ ਤਰ੍ਹਾਂ ਇਹਦਾ ਹੱਲ ਕਰਨਾ ਹੈ ਕਿ ਗਰਾਊਂਡ ਵਾਟਰ ਨੂੰ ਕਿੱਦਾਂ ਰੀਚਾਰਜ ਕਰਨਾ ਇਹਦੇ ਬਾਰੇ ਉਹਨਾਂ ਦੇ ਕੋਲ ਕੋਈ ਸਿਸਟਮ ਨਹੀਂ ਹੈ ਕੋਈ ਮੀਟਿੰਗ ਜਾਂ ਕੋਈ ਪਾਲਿਸੀ ਨਹੀਂ ਹੈ ਬਹੁਤ ਸਾਰੀਆਂ ਹੋਰ ਡਿਪਾਰਟਮੈਂਟਸ ਆਉਂਦੀ ਮੈਂ ਗੱਲ ਬਾਤ ਕਰੂੰਗਾ देयर इज नो এডੂਕੇਸ਼ਨ ਪਾਲਿਸੀ देयर इज नो ਐਗਰੀਕਲਚਰ ਪਾਲਿਸੀ देयर इज नो ਇੰਡਸਟਰੀਅਲ ਪਾਲਿਸੀ ਫॉर ਪੰਜਾਬ ਸੋ ਵੇਅਰ ਆ ਰੀ ਹੈਡਿੰ ਵੀ ਆਰ ਜਸਟ ਸੈਡਿੰਗ ਇਨ ਦਾ ਡਾਰਕ ਇੱਕ ਹਨੇਰੇ ਵਿੱਚ ਸਰਕਾਰ ਪੂਰੀ ਫਿਰਦੀ ਆ ਆ ਵੀ ਮੁਫਤ ਦੇ ਦਿੰਨੇ ਆ ਵੀ ਮੁਫਤ ਦੇ ਦਿੰਨੇ ਉਹ ਵੀ ਮੁਫਤ ਦਿੰਨੇ ਮੁਫਤਖੋਰੀ ਦੀ ਰਾਜਨੀਤੀ ਨੇ ਸਾਨੂੰ ਜਿੱਥੇ ਪਹੁੰਚਾਇਆ ਤੁਸੀਂ ਅੰਦਾਜ਼ਾ ਲਾ ਸਕਦੇ ਕਿ 31000 ਕਰੋੜ ਰੁਪਏ ਦਾ ਅਸੀਂ ਵਿਆਜ ਭਰ ਰਹੇ ਪੰਜਾਬ ਦਾ ਸੋ ਆਈ ਡੋਨਟ ਸੀ ਐਨੀ मीनिंगफुल ਡਿਵੈਲਪਮੈਂਟ ਪਿਛਲੇ 2 ਸਾਲ ਵਿੱਚ ਕਿਸੇ ਪਿੰਡ ਕਿਸੇ ਸ਼ਹਿਰ ਵਿੱਚ ਕੋਈ ਪਾਇਦਾਰ ਤਰੱਕੀ ਨਹੀਂ ਕਰ ਸਕੇ ਕਿਉਂਕਿ ਪੈਸਾ ਹੀ ਨਹੀਂ ਹੈ ਸੋ ਅੱਜ ਦਾ ਮੇਰਾ ਮੁੱਦਾ ਫੇਰ ਵਾਪਸ ਆਉਂਦੇ ਹੋਏ ਕਿ ਜਿਹੜੀ ਬਿਨਾਮੀ ਟ੍ਰਾਂਜੈਕਸ਼ਨ ਜਿਹੜੀ 3 ਕਰੋੜ ਮਾਰਕੀਟ ਵੈਲਿਊ ਦੀ ਗਿਫਟ ਲਈ ਗਈ ਹੈ ਉੱਚੀ ਮਿਸਟਰ ਸਾਹਿਬ ਦੱਸਣ ਕਿ ਉਹਨਾਂ ਦੇ ਭੂਆ ਜੀ ਨੇ ਕਿਉਂ ਦਿੱਤੀ ਕਿਸੇ ਕੰਮ ਦੇ ਐਪਸ ਵਿੱਚ ਦਿੱਤੀ ਕਿ ਉਹਦਾ ਪਿਆਰ ਜ਼ਿਆਦਾ ਆ ਗਿਆ ਜਾਂ ਕੋ ਉਹਨਾਂ ਦਾ ਮੋਹ ਜ਼ਿਆਦਾ ਉੱਠ ਗਿਆ ਇਹ ਸਾਰੀ ਗੱਲ ਉਹ ਹੀ ਦੱਸਣਗੇ ਜਾਂ ਇਸ ਜਿਹੜੀ ਪ੍ਰਾਪਰ ਜੱਜ ਸਾਹਿਬ ਜਾਂਚ ਦੀ ਮੈਂ ਮਾਫ ਕਰ। ਐਕਚੁਅਲੀ ਉਹ ਫਿਰ ਮੈਂ ਤੁਹਾਨੂੰ ਦੁਬਾਰਾ ਦੱਸ ਦੇਣਾ ਉਹ ਪ੍ਰਾਪਰਟੀ ਹੈ ਭਗਵੰਤ ਦੀ ਸੀ। ਉਹ ਸਾਰਾ ਇਲਾਕਾ ਮੈਂ ਅੱਛੀ ਤਰ੍ਹਾਂ ਨਾਲ ਚੰਗੀ ਤਰ੍ਹਾਂ ਕੋਕ ਕੀਤੀ ਭਗਵੰਤ ਮਾਨ ਦੀ ਜ਼ਮੀਨ ਸੀ। ਉਹਨੂੰ ਹੁਣ ਲਿਜਿਟਮਾਈਜ਼ ਕੀਤਾ ਗਿਆ ਵਾ ਇੱਕ ਗੈਰ ਕਾਨੂੰਨੀ ਟਰਾਂਜੈਕਸ਼ਨ ਹਿਬਾ ਦੇ ਰਾਹੀਂ। ਉਹਨਾਂ ਨੂੰ ਆਪਣੀ ਮਦਰ ਦੇ ਨਾਮ ਤੇ ਵਾਪਸ ਲੈ ਲੈਂਦਾ ਸੋ ਇਟ ਬਿਕਮਸ ਬੇਨਾਮੀ ਪਹਿਲਾਂ ਵੀ ਬੇਨਾਮੀ ਲਈ ਗਈ ਹੈ ਭਗਵਾਨਤਮਾਨ ਦੇ ਪੈਸੇ ਲੱਗੇ ਸੀ ਕਿ ਲੱਗੇ ਲੇਕਿਨ ਲਈ ਗਈ ਆਪਣੀ ਭੂਆ ਦੇ ਨਾਮ ਤੇ ਦੈਟਸ ਅ ਬੇਨਾਮੀ ਟ੍ਰਾਂਜੈਕਸ਼ਨ ਜੇ ਦਾ ਮੈਂ ਕੋਈ ਇਨਵੈਸਟਮੈਂਟ ਕਰਦਾ ਮੈਂ ਆਪਣੇ ਕਿਸੇ ਗਦਰ ਦੇ ਨਾਮ ਤੇ ਜ਼ਮੀਨ ਲੈ ਕੇ ਛੱਡ ਦਿੰਦਾ 10 ਸਾਲ ਬਾਅਦ ਮੈਂ ਉਹਨੂੰ ਗਿਫਟ ਦੇ ਦੂੰਗਾ ਆਪਣੇ ਵਾਪਸ ਸੋ ਇਹ ਡਾਊਟਫੁਲ ਸਾਰੀ ਡੀਲ ਹੈਗੀ ਜਿਹਦੀ ਕਿ ਇਨਵੈਸਟਮੈਂਟ ਐਗਜੈਕਟ ਪਰਚੇਸ ਮੈਨੂੰ ਨਹੀਂ ਪਤਾ ਪਰ ਆਈ ਥਿੰਕ ਇਟ ਇਜ਼ ਅਬਾਊਟ 10 ਇਅਰਸ ਬੈਕ 10 ਸਾਲ ਪੁਰਾਣੀ ਜ਼ਮੀਨ ਹੈਗੀ ਆ ਉਹ ਸਾਰਾ ਇਲਾਕਾ ਗਵਾਹੀ ਦਿੰਦਾ ਕਿ ਇੱਥੇ ਜਿਹੜਾ ਠੇਕਾ ਜ਼ਮੀਨ ਦਾ ਸੀਗਾ ਉਹ ਭਗਵੰਤ ਪਾण्डे ਦੇ ਅਕਾਊਂਟ ਵਿੱਚ ਆਦੇ ਅ ਘਰ ਵਿੱਚ ਆ ਜਾਂਦਾ ਸੀਗਾ ਉਹ ਤਾਂ ਹੁਣ ਜਦੋਂ ਕੋਈ ਪੁਲਿਸ ਇਨਵੈਸਟੀਗੇਸ਼ਨ ਕਰੂ ਕਾਊਂਟਸ ਕਰੂਗੀ ਨਾ ਤੇ ਇਨਕਮ ਟੈਕਸ ਰਿਟਰਨਸ ਕਰੂਗੀ ਉਹਦੇ ਸਾਫ ਪਤਾ ਲੱਗ ਜਾਣਾ ਕਿ ਕਿੰਨਾ ਪੈਸਾ ਰੈਗੂਲਰਲੀ ਕੌਣ ਜਮ੍ਹਾਂ ਕਰਾ ਰਿਹਾ ਵਾ ਜਾਂ ਅਗਰ ਕੈਸ਼ ਵੀ ਲੈਂਦੇ ਤੇ ਉਹਦੀਆਂ ਗਵਾਹੀਆਂ ਕੋਈਆਂ ਪੁਲਿਸ ਕੋਲ ਕੈਜ ਮੈਥਡੋਲੋਜੀ ਬਾਹਮ ਰੋਡ ਮੈਥਡੋਲੋਜੀ ਵੀ ਆ ਦੱਸਣ ਕਿ ਕਿਹਨੂੰ ਪੈਸਾ ਦੇ ਰਿਆ ਸੋ ਇਹ ਹੁਣ ਚੀਫ ਮਿਨਿਸਟਰ ਸਾਹਿਬ ਤੇ ਡਿਪੈਂਡ ਕਰਦਾ ਕਿ ਉਹ ਕਿੰਨੇਕ ਇ